ਹੈਲੋ ਸੇਠ ਸਾਹਿਬ, ਸਤਿ ਸ੍ਰੀ ਅਕਾਲ ਜੀ, ਧੀਰਾ ਬੋਲਦਾ।
ਹਾਂ ਹਾਂ, ਦੱਸੋ ਜੀ।
ਤੇ ਆਪਾਂ ਝੋਨਾ ਵੱਢ ਲਿਆ ਸੀਗਾ ਜੀ ਤੇ ਟਰਾਲੀ 'ਚ ਹੀ ਆ, ਤੇ ਕਿਵੇਂ ਕਰੀਏ?
ਅੱਛਾ ਅੱਛਾ, ਟਰਾਲੀ ਜੀ ਪਾਈ ਬੈਠਾ ਜੇ?
ਹਾਂ ਹਾਂ, ਸਿੱਧਾ ਲਾਉਣਾ ਸੀ ਆਪਾਂ।
ਤੂੰ ਐਂ ਕਰ, ਕੰਡਾ ਕਰਾ ਕੇ ਇੱਕ ਵਾਰੀ ਮੰਡੀ 'ਚ ਲਾ।
ਤੇ ਅੱਛਾ, ਕਾਟ ਕੂਟ ਨਾ ਬਾਹਲੀ ਪੈ ਜੇ ਜੀ।
ਨਹੀਂ, ਕਾਰਡ ਕੂੜ ਦਾ ਸੁੱਕਾ ਹੀ ਹੋਊ ਝੋਨਾ ਤੇਰਾ।
ਹਾਂਜੀ ਹਾਂਜੀ, ਝੋਨਾ ਤਾਂ ਆਪਣਾ ਸੁੱਕਾ ਹੀ ਆ, ਤੇ ਤੁਸੀਂ ਕਾਟ ਬਾਰੇ ਦੱਸ ਦਿਓ, ਕਿਤੇ ਬਾਹਲੀ ਨਾ ਪੈ ਜੇ ਜੀ।
ਨਹੀਂ ਨਹੀਂ, ਕੋਈ ਨਹੀਂ, ਤੂੰ ਕੰਡਾ ਕਰਾ ਕੇ ਮੰਡੀ 'ਚ ਲਾ ਦੇ, ਆਪਾਂ ਕਿਹੜਾ ਤੇਰੇ ਨਾਲ ਵੰਡਿਆ ਕੁਛ।
ਨਹੀਂ, ਫੇਰ ਵੀ ਦੱਸ ਦਿੰਦੇ ਜੀ ਇੱਕ ਵਾਰੀ।
ਤੂੰ ਨਾ ਤੇਰੇ ਕੋਈ ਨਹੀਂ, ਮੰਡੀ 'ਚ ਆ ਜਾ, ਆਪਾਂ ਕਿਹੜਾ ਤੇਰੇ ਨਾਲ ਵੰਡਿਆ, ਮੈਂ ਵੀ ਆਉਣਾ, ਠੀਕ ਹੈ।
ਠੀਕ ਹੈ ਜੀ। ਸਤਿ ਸ੍ਰੀ ਅਕਾਲ ਜੀ ਸੇਠ ਜੀ।
ਹਾਂ, ਕਿਵੇਂ ਤੇਰੇ?
ਵਧੀਆ ਜੀ। ਤੇ ਆਹ ਲਓ ਜੀ ਪਰਚੀ, ਆਹ ਆਪਣਾ ਝੋਨਾ ਜੀ।
ਅੱਛਾ ਅੱਛਾ, ਠੀਕ ਆ, ਚੱਲ ਕੋਈ ਨਹੀਂ, ਪਰਚੀ ਦਾ ਠੀਕ ਆ।
ਹਾਂਜੀ।
ਹੋਰ ਠੀਕ ਆ?
ਹਾਂਜੀ ਹਾਂਜੀ, ਵਧੀਆ ਜੀ।
ਅੱਛਾ, ਦਾਣੇ ਹਰੇ ਵਾਵਾ ਯਾਰ।
ਹਰੇ ਦਾ ਹੀ ਵਾਂਝ ਦਾ ਜਮਾ ਸੁੱਕਿਆ ਖੜਾ ਜੀ, ਝੋਨਾ ਝੁਕਾ ਕੇ ਹੀ ਵੱਢਿਆ।
ਨਹੀਂ ਯਾਰ, ਝੋਨਾ ਤੇਰਾ ਵਾਵਾ ਗਿੱਲਾ ਦੀ ਰਿਹਾ, ਇਹ ਤਾਂ ਕੰਮ ਖਰਾਬ ਆ ਯਾਰ।
ਫੇਰ ਜੀ ਹੁਣ?
ਇਹਦਾ ਕੰਮ ਲੋਟ ਨਹੀਂ ਆਉਣਾ।
ਫੇਰ ਜੀ ਹੁਣ?
ਫੇਰ ਕਿਲੋ ਸਫਾਈ ਦੀ ਕਾਟ ਬਹੁਤ ਪਈ ਤੈਨੂੰ, ਛੇ ਕਿਲੋ ਪੈ ਜੂਗੀ, ਬਾਕੀ ਤੈਨੂੰ ਮੌਚਰ ਦੇ ਹਿਸਾਬ ਨਾਲ ਕਿਲੋ ਕਾਟ ਪੈ ਜੂਗੀ। ਜਿੰਨਾ ਸਤਾਰਾਂ ਤੋਂ ਵੱਧ ਹੋਇਆ ਉਹਨਾਂ ਤੈਨੂੰ ਕਿਲੋ ਦੇ ਹਿਸਾਬ ਨਾਲ ਕਾਟ।
ਸਤਾਰਾਂ। ਫਿਰ ਐਂ ਕਰੋ ਜੀ, ਤੁਸੀਂ ਪੱਖਾ ਲਾ ਦਿਓ ਤੇ ਮੈਂ ਗੱਟੇ ਭਰਾ ਦੂੰਗਾ ਤਲਾ ਕੇ, ਫਿਰ ਹੋਰ ਤਾਂ ਕੋਈ ਹੱਲ ਹੈ ਨਹੀਂਗਾ।
ਹੂੰ
ਜੇ ਤਾਂ ਕਾਟਣਾ ਤਾਂ ਮੈਂ ਜਮਾਂ ਹੀ ਪੱਟਿਆ ਜਾਊਂਗਾ ਜੀ।
ਤੇ ਫਿਰ ਤੈਨੂੰ ਤੇਰੇ ਦਸ ਪੰਦਰਾਂ ਦਿਨ ਬੈਠਣਾ ਪੈਣਾ ਬਾਈ।
ਬਹਿ ਜਾਂਗੇ ਜੀ ਫਿਰ, ਹੋਰ ਕੀ ਹੈ, ਜਦੋਂ ਹੁਣ ਤਿੰਨ ਮਹੀਨੇ ਫਸਲ ਸਾਂਭੀ ਹੈ, ਹੁਣ ਐਵੇਂ ਤਾਂ ਕੀ ਸਿੱਟਣੀ ਹੈ।
ਹੂੰ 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 ਹੂੰ।
ਬਹਿ ਜਾਂਗੇ ਜੀ ਪੰਦਰਾਂ ਦਿਨ, ਫਿਰ ਹੋਰ ਕੀ, ਤੁਸੀਂ ਪੱਖਾ ਲਵਾ ਦਿਓ।
ਚਲੋ ਪੱਖਾ ਲਵਾ ਦੇਣਾ, ਕੋਈ ਨਹੀਂ, ਕੋਈ ਨਹੀਂ, ਕਰ ਲਓ, ਠੀਕ ਆ।
ਠੀਕ ਹੈ ਜੀ, ਠੀਕ ਹੈ ਜੀ।
ਠੀਕ ਆ।
ਉਹ ਕਿਵੇਂ ਆ ਧੀਰਿਆ, ਵੱਢ ਲਿਆ ਗੇਤਾ ਹੀ?
ਉਹ ਕਾਹਦਾ ਕੀਤਾ ਭਰਾਵਾ, ਮੈਂ ਤਾਂ ਆਖਿਆ ਸੀ ਸਿੱਧਾ ਲੈ ਲਓ, ਸਿੱਧੇ ਤੇ ਕਾਟ ਹੀ ਬਾਹਲੀ ਮੰਗੀ ਜਾਂਦੇ ਆ।
ਹੂੰ।
ਮੈਂ ਕਿਹਾ ਫਿਰ ਤੋਲ ਕੇ ਹੀ ਵੇਚ ਦਿਆਂਗੇ, ਤੋਲ ਕੇ ਦੇ ਇਹ ਦਸ ਦਿਨ ਵਿਕਣੇ ਹੀ ਨਹੀਂ ਯਾਰ।
ਉਹ ਫੇਰ ਕਿੱਡੀ ਕੁ ਵੱਡੀ ਗੱਲ ਆ ਪਤੰਦਰਾ, ਮੰਡੀ ਦਾ ਦਿਨ ਲੰਘਦੇ ਹੱਤੀਆਂ ਵਾਂਗੂ।
ਉਹ ਤੀਆਂ ਕਾਹਦੀਆਂ, ਮੇਰੇ ਤੇ ਟੈਨਸ਼ਨ ਬਣੀ ਪਈ ਆ ਯਾਰ।
ਓਏ ਐਂ ਕਰ ਓਏ, ਟੈਨਸ਼ਨ ਫੇਰ ਹੀ ਲੈਣੀ ਆ, ਜਾਂ ਬੋਤਲ ਫੜ ਕੇ ਲੈ ਗਿਆ।
ਚਲ ਐਂ ਕਰ ਲਾ, ਫੜ ਬੋਤਲ।
ਹੋਰ ਹੋਰ ਚੱਲ ਮੇਰਾ ਵੀਰ, ਚੱਲ ਲਿਆ ਬਾਈ ਬਣ ਕੇ ਫੜ ਕੇ।
ਓਏ ਆ ਦੋਹੇ ਇਕੱਠੇ ਹੋਏ ਆਉਂਦੇ, ਅੱਗੇ ਤਾਂ ਕੱਲਾ ਕੱਲਾ ਆਉਂਦੇ ਸੀ, ਲਾਉਣਗੇ ਪੋਪਲਾ ਮੇਰਾ।
ਧੀਰੇ ਓਏ, ਅੱਜ ਤਾਂ ਲੇਟ ਆੜੀ, ਅਹ ਮੇਰੇ ਹਿਸਾਬ ਨਾਲ ਪੌਣੇ ਚਾਰ ਹੋ ਗਏ।
ਹਾਂ,
ਐਂ ਕਰ, ਫੜ ਲਿਆ ਭੱਜ ਕੇ ਜਾ ਕੇ ਬੋਤਲਾਂ।
ਉਹ ਯਾਰ ਰਹਿਣ ਦਿਓ, ਮੈਂ ਤਾਂ ਨਾ ਯਾਰ ਦੋ ਦਿਨ ਤਾਂ ਹੋ ਗਏ ਪੀ ਜਾਂਦੇ ਨੂੰ, ਛੇ ਬੋਤਲਾਂ ਆਪਾਂ ਪਹਿਲਾਂ ਪੀ ਗਏ, ਪਿੰਡ ਦੇ ਬੰਦੇ ਬੈਠੇ ਤਾਂ ਭੈੜਾ ਲੱਗਦਾ ਯਾਰ।
ਓਏ ਕੁਛ ਨਹੀਂ ਯਾਰ ਭੈੜਾ ਲੱਗਦਾ, ਜਦੋਂ ਸਾਡੇ ਮੱਕੀ ਦਾ ਚਾਰ ਪੰਜ ਦਸ ਦਿਨ ਪੀ ਗਿਆ, ਅਸੀਂ ਤਾਂ ਕਹਿਣਾ ਹੀ ਭੈੜਾ ਲੱਗਦਾ।
ਉਹ ਯਾਰ ਉਹ ਗੱਲ ਨਹੀਂ, ਤੁਸੀਂ ਤਾਂ ਸੁਣਾਉਣ ਲੱਗ ਜਾਂਦੇ ਆ ਯਾਰ। ਮੈਂ ਤਾਂ ਊਂ ਆਣਾ ਵੀ ਦਿਹਾੜੀ ਆਪਾਂ ਨਾਗਾ ਪਾਲ ਗਏ।
ਉਹ ਨਾਗਾ ਨੂਗਾ ਨਹੀਂ, ਪਿੰਡ 'ਚ ਸਭ ਤੋਂ ਗੇਤਾ ਝੋਨਾ ਤੂੰ ਵੱਢਿਆ। ਹੁਣ ਐਂ ਕਰੀ, ਦੋ ਇਕੱਠੇ ਹੀ ਫੜ ਲਈ, ਮੁੜ ਕੇ ਵੇਚਦੀ ਫੇਰ ਤੁਰਿਆ ਫਿਰਦਾ ਹੁੰਨਾ ਯਾਰ। ਜਾ ਮੇਰਾ ਵੀਰ, ਲੇਟ ਆ ਕੰਮ ਯਾਰ।
ਓਏ ਚੁੱਪ ਕਰੋ, ਬੋਲਿਓ ਨਾ, ਸਾਡਾ ਸੇਠ ਆ ਗਿਆ। ਰੁਕਿਆ ਜੀ, ਰੁਕਿਆ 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 ਸੇਠ।
ਹੂੰ, ਕਿਵੇਂ ਆ ਤੇਰੇ, ਕੀ ਗੱਲ ਹੋ ਗਈ?
ਕੀ ਹਾਲ ਆ ਸੇਠ ਸਾਹਿਬ?
ਠੀਕ ਆ ਠੀਕ ਆ, ਵਧੀਆ।
ਸੇਠ ਸਾਹਿਬ, ਤੁਹਾਡੇ ਮੂਹਰੇ ਨਾ ਇੱਕ ਬੇਨਤੀ ਆ, ਮੇਰਾ ਖਹਿੜਾ ਛਡਾ ਦਿਓ, ਭਾਵੇਂ ਮੇਰਾ ਕਾਟ ਤੇ ਝੋਨਾ ਲੈ ਲਓ, ਮੇਰਾ ਖਹਿੜਾ ਛਡਾ ਦਿਓ।
ਹੂੰ। ਨਹੀਂ, ਕੀ ਚੱਕਰ ਪੈ ਗਿਆ?
ਚੱਕਰ ਕੀ ਪੈਣਾ ਜੀ, ਤੁਸੀਂ ਮੈਨੂੰ ਸਫਾਈ ਦੀ ਛੇ ਕਿਲੋ ਕਿਹਾ ਸੀ, ਮੈਂ ਤੁਹਾਨੂੰ ਸੱਤ ਕਿਲੋ ਕਾਟ ਦੇਣ ਨੂੰ ਵੀ ਤਿਆਰ ਹਾਂ।
ਹੂੰ ਹੂੰ ਹੁਣ ਕੀ ਹੋ ਗਿਆ ਏਡੀ ਛੇਤੀ?
ਹੋਣਾ ਕੀ ਹੈ ਜੀ, ਮੇਰਾ ਡੇਢ ਕਿੱਲੇ ਦਾ ਝੋਨਾ ਹੈ, ਜੇ ਮੈਂ ਕਾਟ ਤੇ ਲਾਉਂਗਾ ਢਾਈ ਕੁਇੰਟਲ, ਵੱਧ ਤੋਂ ਵੱਧ ਮੇਰਾ ਤਿੰਨ ਕੁਇੰਟਲ ਝੋਨਾ ਕੱਟਿਆ ਜਾਊਗਾ ਕਾਟ ਦੇ ਵਿੱਚ। ਪਰ ਉਹ ਜਿਹੜੇ ਮੇਰੇ ਨਾਲ ਦੇ ਨਹੀਂ ਬੈਠੇ ਜੀ, ਚਾਰ ਵਜੇ ਆ ਜਾਂਦੇ ਆ ਇਹ ਮੇਰੇ ਕੋਲੇ, ਮੈਥੋਂ ਸ਼ਰਾਬ ਭਾਲਦੇ ਆ ਤੇ ਨੌਂ ਵਜੇ ਐਨ ਪੱਬਾਂ ਤੇ ਹੋ ਕੇ ਘਰੇ ਜਾਂਦੇ ਆ।
ਹੂੰ
ਤਿੰਨ ਦਿਨ ਹੋ ਗਏ, ਅੱਠ ਨੌਂ ਸ਼ਰਾਬ ਦੀਆਂ ਬੋਤਲਾਂ ਤੂੰ ਪਹਿਲਾਂ ਪੀ ਗਏ ਇਹ।
ਹੂੰ
ਤੇ ਜੇ ਮੇਰਾ ਦਸ ਦਿਨ ਝੋਨਾ ਹਜੇ ਨਾ ਵਿਕਿਆ, ਉਹਨੇ ਦਾ ਮੇਰਾ ਝੋਨਾ ਨਹੀਂ ਹੋਣਾ ਜਿੰਨੇ ਦੀ ਇਹ ਸ਼ਰਾਬ ਪੀ ਜਾਣਗੇ।
ਚੱਲ ਫਿਰ ਤੇਰਾ ਕੰਡਾ ਹੋਇਆ ਹੀ ਆ ਤੇ ਦਸ ਕਿਲੋ ਘਾਟ ਦੇ ਹਿਸਾਬ ਨਾਲ ਤਲਾ ਦਿੰਨੇ ਆ। ਪਰਚੀ ਤੇਰੇ ਕੋਲੇ ਆ, ਮੈਨੂੰ ਫੜਾ ਤੇ ਆਪਦੇ ਠੰਡੇ ਠੰਡੇ ਘਰੇ ਪਹੁੰਚ।
ਠੀਕ ਹੈ ਜੀ।
ਠੀਕ ਆ।
ਓਏ ਚਲੋ ਉੱਠੋ, ਝੋਨਾ ਦਾ ਵੇਖ ਗਿਆ ਮੇਰਾ, ਚਲੋ ਚਲੇ ਘਰੇ।
ਉਹ ਫਿਰ ਤਾਂ ਵਧੀਆ ਹੋ ਗਿਆ। ਐਂ ਕਰ ਜਾਂਦੀ ਇੱਕ ਹੋਰ ਫੜ ਲਿਆ, ਹਜੇ ਕੱਚੇ ਆ, ਤੇ ਰੋਟੀ ਢਾਬੇ ਤੋਂ ਹੀ ਫੜ ਲਈ, ਅੱਜ ਇੱਥੇ ਹੀ ਪਵਾਂਗੇ।
ਓਏ ਆ ਭਰਾਵਾ ਮੇਰੇ ਬੱਧੇ ਹੱਥਾਂ ਵੱਲ ਵੇਖੋ ਓਏ, ਮੈਥੋਂ ਹੋਰ ਨਹੀਂ ਦਾਰੂ ਲਿਆਂਦੀ ਜਾਂਦੀ। ਮੈਂ ਤਾਂ ਤੁਹਾਡੇ ਪਿੱਛੇ ਪਹਿਲਾਂ ਹੀ ਝੋਨੇ 'ਚ ਬਹੁਤ ਘਾਟਾ ਖਾ ਲਿਆ। ਘਰੇ ਆਉਣਾ ਆ ਜਾਓ, ਨਹੀਂ ਤੁਹਾਡੀ ਭਰਾਵਾ ਇੱਛਾ ਇੱਥੇ ਹੀ ਪਏ ਰਹੋ, ਮੈਂ ਤਾਂ ਚੱਲਿਆ।